ਜਿਹੜਾ barnala ਐਸਡੀ ਕਾਲਜ ਵਿਖੇ ਖੇਤਰੀ ਯੁਵਕ ਮੇਲਾ ਪੰਜਾਬੀ ਯੂਨੀਵਰਸਿਟੀ ਦਾ ਕਰਵਾਇਆ ਜਾ ਰਿਹਾ ਹੈ, ਇੱਥੇ ਪਹੁੰਚ ਕੇ ਮੈਨੂੰ ਬਹੁਤ ਖੁਸ਼ੀ ਮਿਲੀ ਹੈ। ਕਾਲਜ ਵੱਲੋਂ ਬਹੁਤ ਹੀ ਸੁਚੱਜੇ ਢੰਗ ਨਾਲ ਇਹਦੇ ਇੰਤਜ਼ਾਮ ਕੀਤੇ ਗਏ ਨੇ, ਬਹੁਤ ਹੀ ਡਿਸਿਪਲਿਨ ਦੇ ਨਾਲ ਸਾਰੀਆਂ ਆਈਟਮਸ ਹੋ ਰਹੀਆਂ ਨੇ। ਤੇ ਜਿਸ ਤਰ੍ਹਾਂ ਦੀ ਅੱਜ ਜਿਵੇਂ ਲੋਕ ਨਾਚ ਸੀਗੇ, ਜਿਹੜੇ ਲੋਕ ਨਾਚ ਹੁਣ ਲੋਕਾਂ ਨੂੰ ਸਿਰਫ ਇਸੇ ਪ੍ਰਕਾਰ ਦੇ ਫੰਕਸ਼ਨਸ ਦੇ ਉੱਪਰ ਦੇਖਣ ਨੂੰ ਮਿਲਦੇ ਨੇ, ਇਸੇ ਪ੍ਰਕਾਰ ਦੇ ਮੇਲਿਆਂ ਨੂੰ ਦੇਖਣ ਨੂੰ ਮਿਲਦੇ ਨੇ, ਉਹਨਾਂ ਨੂੰ ਅੱਜ ਦੇਖਣ ਨੂੰ ਮਿਲ- ਦੇਖਿਆ ਗਿਆ। ਤੇ ਜੇ ਇਸ ਪ੍ਰਕਾਰ ਦੇ ਖੇਤਰੀ ਯੁਵਕ ਮੇਲੇ ਫਿਰ ਚੱਲਦੇ ਰਹੇ, ਜੋ ਕਿ ਯੂਨੀਵਰਸਿਟੀ ਕੰਟੀਨਿਊਸਲੀ ਚਲਾ ਰਹੀ ਹੈ ਪਿਛਲੇ ਕਈ ਸਾਲਾਂ ਤੋਂ, ਤਾਂ ਅਸੀਂ ਬਚ ਜਾਵਾਂਗੇ ਇਹਨਾਂ ਖੇਤਰੀ ਇਹਨਾਂ ਲੋਕ ਨਾਚਾਂ ਨੂੰ ਲੁਪਤ ਹੋਣ ਤੋਂ, ਉਹਨਾਂ ਨੂੰ ਬਚਾ ਸਕਦੇ ਹਾਂ। ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿਉਂਕਿ ਇਹ ਕਾਲਜ ਮੇਰੀ ਪਹਿਲੀ ਕਰਮ ਭੂਮੀ ਸੀ। ਜਿਹੜੀ ਪਹਿਲੀ ਮੇਰੀ ਜੌਬ ਸੀਗੀ, ਉਹ ਇਸੇ ਕਾਲਜ ਦੇ ਵਿੱਚ ਸੀ। ਸੋ ਸਾਢੇ ਚਾਰ ਸਾਲ ਮੈਂ ਇੱਥੇ ਬਿਤਾਇਆ ਹੈ ਤੇ ਇੱਥੇ ਇਹੀ ਸਿੱਖਿਆ ਕਿ ਪੜ੍ਹਨ ਨਾਲੋਂ ਪੜ੍ਹਾਉਣਾ ਔਖਾ ਹੈ। ਸੋ ਜੇ ਪੜ੍ਹਾਉਣਾ ਹੁੰਦਾ ਹੈ ਤਾਂ ਉਹਦੇ ਲਈ ਪੜ੍ਹਨਾ ਹੋਰ ਵੀ ਜ਼ਰੂਰੀ ਪੈਂਦਾ, ਹੋਰ ਵੀ ਜ਼ਿਆਦਾ ਪ- ਪੜ੍ਹਨਾ ਪੈਂਦਾ। ਸੋ ਮੈਨੂੰ ਬਹੁਤ ਮਾਣ ਮਹਿਸੂਸ ਹੋਇਆ। ਤੇ ਦੂਸਰੀ ਗੱਲ ਜਿਹੜੀ ਕਿ ਪਹਿਲੀ ਵਾਰ ਜੇ ਮੈਂ ਐਂਕਰਿੰਗ ਕੀਤੀ ਸੀ ਤਾਂ ਇਹ ਖੇਤਰੀ ਯੁਵਕ ਮੇਲਾ ਦੋ ਹਜ਼ਾਰ ਤਿੰਨ ਦਸੰਬਰ ਇਸੇ ਕਾਲਜ ਦੀ ਇਸੇ ਸਟੇਜ ਤੇ ਕੀਤੀ ਸੀ। ਸੋ ਮੇਰੀਆਂ ਬੜੀਆਂ ਯਾਦਾਂ ਜੁੜੀਆਂ ਹੋਈਆਂ ਹਨ ਤੇ ਮੈਨੂੰ ਬਹੁਤ ਖੁਸ਼ੀ ਮਿਲੀ ਅੱਜ ਇੱਥੇ ਆ ਕੇ।
ਬਹੁਤ ਚੰਗਾ ਮਹਿਸੂਸ ਹੋ ਰਿਹਾ ਜੀ। ਬਹੁਤ ਹੀ ਮੇਰੇ ਲਈ ਮਾਣ ਇੱਜ਼ਤ ਵਾਲੀ ਗੱਲ ਹੈ। ਮੈਨੂੰ ਮਾਣ ਇੱਜ਼ਤ ਦਿੱਤਾ ਹੈ। ਮੈਂ ਮੈਨੇਜਮੈਂਟ ਕਮੇਟੀ, ਜਤਿੰਦਰ ਸ਼ਰਮਾ ਜੀ ਮੇਰੇ ਨਾਲ ਨੇ, ਇਹਨਾਂ ਦੀ ਉਂਗਲ ਫੜ ਕੇ ਤਾਂ ਅਸੀਂ ਅੱਗੇ ਚੱਲਣਾ ਸਿੱਖੇ ਹਾਂ। ਤੇ ਜੋ ਸੰਦੇਸ਼, ਜੋ ਮੈਸੇਜ ਸਾਡੇ youth ਫੈਸਟੀਵਲ ਦਿੰਦੇ ਨੇ, ਉਹੋ ਜਿਹਾ ਮੈ- ਜਿਹੜਾ ਮੈਸੇਜ ਹੈ ਨਾ, ਸਾਡੀ ਕੋਈ ਐਕਟੀਵਿਟੀ ਨਹੀਂ ਦੇ ਸਕਦੀ। ਇੱਥੇ ਪੂਰਾ youth ਜਿਹੜਾ ਹੈ ਉਹ ਇੱਥੇ ਬੈਠਾ ਹੈ, ਇੰਜੋਏ ਕਰ ਰਿਹਾ ਹੈ। ਮੈਨੂੰ ਇੰਨਾ ਪਤਾ ਹੈ ਕਿ ਮੈਂ ਆਪ ਖੁਦ ਪਾਰਟੀਸਪੇਟ ਕਰਦਾ ਰਿਹਾ, ਬੜਾ ਪਾਰਟੀਸਪੇਸ਼ਨ ਕੀਤੀ ਹੈ। ਸਭ ਤੋਂ ਵੱਡਾ, ਸਭ ਤੋਂ ਵਧੀਆ ਜਿਹੜਾ ਐਕਟ ਮੰਨਿਆ ਜਾਂਦਾ ਹੈ, ਉਹ ਉਹੀ ਮੰਨਿਆ ਜਾਂਦਾ ਹੈ ਜਿਹਦੇ ਵਿੱਚ ਕੋਈ ਨਾ ਕੋਈ ਮੈਸੇਜ ਜ਼ਰੂਰ ਹੋਵੇ। ਇਸ ਕਰਕੇ ਉਹ ਸਾਡੀਆਂ ਜਿੰਨੀਆਂ ਵੀ ਸਮਾਜਿਕ ਬੁਰਾਈਆਂ ਨੇ, ਉਹ ਇੱਥੇ ਰਿਪਰੈਜ਼ੈਂਟ ਹੋਣਗੀਆਂ, ਉਹਨਾਂ ਦੇ ਮਸਲਿਆਂ ਦਾ ਹੱਲ ਵੀ ਦੱਸ- ਦੱਸਿਆ ਜਾਊਗਾ। ਇਸ ਕਰਕੇ youth ਫੈਸਟੀਵਲ ਨੇ ਸਾਡੇ ਅੱਗੇ ਡਿਵੈਲਪਮੈਂਟ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ ਐਂਡ ਹਰ ਇੱਕ ਨੂੰ ਇਹਦੇ ਚ ਪਾਰਟੀਸਪੇਟ ਕਰਨਾ ਚਾਹੀਦਾ ਹੈ। ਜੋ ਪਾਰਟੀਸਪੇਟ ਨਹੀਂ ਕਰਦੇ, ਉਹਨਾਂ ਨੂੰ ਇਹ ਨਹੀਂ ਮੰਨਣਾ ਚਾਹੀਦਾ ਕਿ ਅਸੀਂ ਫੇਲਿਅਰ ਹਾਂ। ਉਹਨਾਂ ਦੀ ਵੀ ਪਾਰਟੀਸਪੇਸ਼ਨ ਹੈ ਜਿਹੜੀ, ਉਹ ਮਾਇਨੇ ਰੱਖਦੀ ਹੈ। ਸੋ ਮੇਰਾ ਮੈਸੇਜ ਇਹੀ ਹੈ। ਦੇਖੋ, ਅਸੀਂ ਮੈਂ ਤਾਂ ਜੁਡੀਸ਼ਰੀ ਨਾਲ ਸੰਬੰਧ ਰੱਖਦਾ। ਅਸੀਂ ਇਹੋ ਜਿਹੇ ਮੇਲੇ ਆਰਗੇਨਾਈਜ਼ ਕਰਦੇ ਹਾਂ ਜੁਡੀਸ਼ਰੀ ਵੱਲੋਂ ਵੀ, ਉੱਥੇ ਵੀ ਅਸੀਂ ਇੱਕ ਮੈਸੇਜ ਦਿੰਦੇ ਹਾਂ ਕਿ ਫ੍ਰੀ ਲੀਗਲ ਏਡ ਹੈ ਲੋਕਾਂ ਲਈ। ਉਹ ਵੀ ਮੈਂ ਇੱਥੇ ਕਨਵੇ ਕਰਨਾ ਚਾਹੁੰਦਾ youth ਨੂੰ ਕਿ ਫ੍ਰੀ ਲੀਗਲ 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 ਏਡ ਵਾਲੀ ਜਿਹੜੀ ਗੱਲ ਹੈ, ਉਹ ਵੀ ਲੋਕਾਂ 'ਚ ਕਨਵੇ ਕਰੋ। ਕੁਝ ਦੱਬੇ ਕੁਚਲੇ ਲੋਕ ਨੇ, ਕੁਝ ਗਰੀਬ ਲੋਕ ਨੇ ਜਿਹੜੇ ਉਹ ਵਕੀਲ ਨਹੀਂ ਕਰ ਸਕਦੇ ਜਿਵੇਂ, ਉਹਨਾਂ ਲਈ ਸਾਡੀ ਕੋਰਟ ਦੇ ਵਿੱਚ ਬੜੇ ਅੱਛੇ ਐਡਵੋਕੇਟਸ ਨੇ ਜਿਹੜੇ ਉਹ ਫ੍ਰੀ ਅਵੇਲੇਬਲ ਨੇ। ਉੱਥੇ ਹਰ ਇੱਕ ਤਰ੍ਹਾਂ ਦੀ ਉਹਨਾਂ ਨੂੰ ਫੈਸਿਲਿਟੀ ਅਵੇਲੇਬਲ ਹੈ। ਬਿਨਾਂ ਪੈਸਾ ਖਰਚੇ ਤੋਂ ਉਹ ਆਪਣਾ ਕੇਸ ਕੰਟੈਸਟ ਕਰ ਸਕਦੇ ਨੇ, ਆਪਣਾ ਇਨਸਾਫ ਹੈ ਜਿਹੜਾ ਉਹ ਲੈ ਸਕਦੇ ਨੇ।
ਦੇਖੋ, ਮੈਨੂੰ ਅੱਜ ਕਾਲਜ ਦੇ ਵਿੱਚ ਆ ਕੇ ਬਹੁਤ ਹੀ ਅੱਛਾ ਲੱਗਿਆ।
ਬਹੁਤ ਹੀ ਵਧੀਆ ਕਾਲਜ ਦਾ ਮਾਹੌਲ ਆ। ਵਿਦਿਆਰਥੀ ਜਿਹੜੇ ਆ ਬਹੁਤ ਹੀ, ਮਤਲਬ ਮੈਨੂੰ ਲੱਗ ਰਿਹਾ ਤਿਆਰੀ ਕਰਕੇ ਆਏ ਹੋਏ ਸੀਗੇ ਤੇ ਬਹੁਤ ਹੀ ਜੋਸ਼ ਦੇ ਨਾਲ ਜਿਹੜਾ ਉਹ ਸਾਰੀਆਂ ਆਈਟਮਾਂ ਬੜੀਆ ਸਿਸਟਮੈਟਿਕਲੀ ਰਿਦਮ ਦੇ ਵਿੱਚ ਪੇਸ਼ ਕਰ ਰਹੇ ਸੀਗੇ ਤੇ ਇੱਕ ਉਹਨਾਂ ਦੇ ਵਿੱਚ ਬਿਲਕੁਲ ਟੀਮ ਵਰਕ ਜਿਹੜਾ ਨਜ਼ਰ ਆ ਰਿਹਾ ਸੀ, ਜਿਹੜਾ ਕਿ ਸਭ ਤੋਂ ਜ਼ਰੂਰੀ ਹੁੰਦਾ ਹੈ। ਸੋ ਇਸ ਕਰਕੇ ਜਿਹੜਾ ਟੀਮ ਸਪਿਰਿਟ ਆ, ਟੀਮ ਵਰਕ ਆ, ਡਿਸਪਲਿਨ ਆ, ਉਹ ਸਾਰਾ ਪਰਫਾਰਮੈਂਸ ਦੇ ਵਿੱਚੋਂ ਤੁਹਾਨੂੰ ਨਜ਼ਰ ਆ ਜਾਂਦਾ। ਤੇ ਜਿੰਨੀਆਂ ਵੀ ਅੱਜ ਆਈਟਮਾਂ ਹੋਈਆਂ ਨੇ, ਸਾਰੀਆਂ ਹੀ ਬਹੁਤ ਅੱਛੀਆਂ ਸੀਗੀਆਂ, ਬੜੀਆਂ ਆਕਰਸ਼ਿਤ ਸੀਗੀਆਂ ਤੇ ਇੱਕ ਖਾਸ ਰੂਪ ਦੇ ਵਿੱਚ ਆਪਣਾ ਪ੍ਰਭਾਵ ਛੱਡ ਕੇ ਜਾ ਰਹੀਆਂ ਸੀ। ਸੋ ਇਹ ਮੈਨੂੰ ਲੱਗਦਾ ਕਾਲਜ ਦੀ ਪ੍ਰਾਪਤੀ ਆ, ਇਸ ਇਲਾਕੇ ਦੀ ਵੀ ਪ੍ਰਾਪਤੀ ਹੈਗੀ ਆ। ਜਿਸ ਤਰ੍ਹਾਂ ਜਿਹੜੇ ਨੌਜਵਾਨ ਆ ਇਹਨਾਂ ਕਲਾਵਾਂ ਦੇ ਨਾਲ ਜੁੜੇ ਹੋਏ ਨੇ, ਇਹਦੇ ਨਾਲ ਉਹਨਾਂ ਦੀ ਸ਼ਖਸੀਅਤ ਦਾ ਜਿਹੜਾ ਵਿਕਾਸ ਹੁੰਦਾ ਹੈ ਤੇ ਖਾਸ ਕਰਕੇ ਹੋਰ ਕਿਸੇ ਕਿਸਮ ਦੀ ਇਸ ਕਿਸਮ ਦਾ ਜੋ ਸਮਾਜ ਦੇ ਵਿੱਚ ਚੱਲ ਰਿਹਾ ਹੈ, ਉਹਦੇ ਤੋਂ ਵੀ ਉਹ ਬਚਦੇ ਨੇ। ਇਹਨੂੰ ਲਾਈਫ ਦੇ ਵਿੱਚ ਜਿਹੜਾ ਇੱਕ ਪ੍ਰੋਫੈਸ਼ਨਲ ਸਕਿੱਲ ਦੇ ਤੌਰ ਤੇ ਵੀ ਅਡਾਪਟ ਕਰ ਸਕਦੇ ਨੇ। ਸੋ ਇਹ ਅੱਜ ਬਹੁਤ ਹੀ ਮੈਨੂੰ ਅੱਛਾ ਲੱਗਿਆ, ਮੈਂ ਇਸ ਚੀਜ਼ ਤੋਂ ਬਹੁਤ ਹੀ ਸੈਟੀਸਫਾਈਡ ਹਾਂ ਤੇ ਰਾਦਰ ਪੰਜਾਬੀ ਯੂਨੀਵਰਸਿਟੀ ਵੀ ਇਹਦੇ ਲਈ ਮਾਣ ਮਹਿਸੂਸ ਕਰਦੀ ਆ ਕਿ ਉਹਨਾਂ ਦੇ ਕਾਲਜ ਜਿਹੜੇ ਆ ਆਪਣੀ ਡਿਊਟੀ ਬਾਖੂਬੀ ਨਿਭਾ ਰਹੇ ਨੇ।
ਜੋ ਇਹ Zonal Youth Festival ਹੈ, ਮੈਨੂੰ ਇੱਥੇ ਐਜ਼ ਅ ਗੈਸਟ ਬੁਲਾਇਆ ਹੈ, ਤਾਂ I am feeling very happy. ਨਵੇਂ ਜਿਹੜੇ ਬੱਚੇ ਆ, ਉਹਨਾਂ ਨੂੰ ਮੌਕਾ ਮਿਲ ਰਿਹਾ ਹੈ ਪਾਰਟੀਸਪੇਟ ਕਰਨ ਦਾ, ਮੋਟੀਵੇਸ਼ਨ ਮਿਲ ਰਹੀ ਹੈ। ਇਸ ਲਈ ਜੋ ਬਾਕੀ ਬੱਚੇ ਆ, ਉਹਨਾਂ ਨੂੰ ਵੀ ਕਾਫੀ ਹੌਸਲਾ ਮਿਲਦਾ ਕਿ ਉਹ ਵੀ ਅੱਗੇ ਆ ਕੇ ਇਸ ਤਰ੍ਹਾਂ ਦੀ ਐਕਟੀਵਿਟੀਜ਼ ਦੇ ਵਿੱਚ ਪਾਰਟੀਸਪੇਟ ਕਰਨ। ਬੱਚਾ ਬੱਚਿਆਂ ਨੇ ਜੋ ਅ, ਗਿੱਧੇ ਦਾ ਇੱਕ ਰੂਪ ਹੈ ਗੁੱਡੀ, ਲੁੱਡੀ, ਜੋ ਲੁੱਡੀ ਮੈਂ ਗਿੱਧੇ ਦਾ ਹੀ ਇੱਕ ਅ, ਰੂਪ ਹੈ, ਬਟ ਸਲੋ ਟਾਈਪ ਹੈ, ਬਹੁਤ ਸੋਹਣਾ ਪਰਫਾਰਮ ਕੀਤਾ। ਬੱਚਿਆਂ ਦੀਆਂ ਜੋ ਜੈਸਚਰਸ ਨੇ ਲੁੱਡੀ ਦੇ ਵਿੱਚ, ਉਹ ਵੀ ਦੇਖਣ ਯੋਗ ਸੀ। The performance was wonderful.
ਬਹੁਤ ਅੱਛਾ ਲੱਗਿਆ। ਅੱਜ ਇੰਨੇ ਸਾਲਾਂ ਬਾਅਦ ਕਾਲਜ ਚ ਆ ਕੇ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਆਪਾਂ ਖੁਦ ਪਾਰਟਿਸਪੈਂਟ ਹੋਈਏ ਤੇ ਕਾਲਜ ਦੀ ਸ਼ਾਨ ਉਸੇ ਤਰ੍ਹਾਂ ਬਰਕਰਾਰ ਹੈ ਜਿਹੜੀ ਕਿ ਬੱਤੀ ਸਾਲ ਪਹਿਲਾਂ ਵੀ ਸੀ। ਤੇ ਕਾਲਜ ਦੀ ਮੈਨੇਜਮੈਂਟ ਕਮੇਟੀ ਨੂੰ ਵਧਾਈ ਦਿੰਦੇ ਹਾਂ ਅਸੀਂ ਕਿ ਇੰਨਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ ਉਹਨਾਂ ਨੇ। ਅੱਜ ਜਦੋਂ ਬੱਚੇ ਝੂਮਰ ਪਾ ਰਹੇ ਸੀ ਤਾਂ ਆਡੀਅੰਸ ਦੀਆਂ ਜਿਹੜੀਆਂ ਤਾੜੀਆਂ ਸੀ, ਉਹ ਜਵਾਬ ਦੇ ਰਹੀਆਂ ਸੀ ਕਿ ਬਹੁਤ ਵਧੀਆ ਤਰੀਕੇ ਨਾਲ ਮੈਨੇਜਮੈਂਟ ਕੀਤੀ ਹੋਈ ਹੈ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਬੱਚਿਆਂ ਨੇ ਭੰਗੜਾ ਪਾਇਆ। ਤੇ ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਮਿਹਨਤ ਕਰਕੇ ਅੱਜ ਦੀ ਜਵਾਨੀ ਜਿਹੜੀ ਹੈ ਉਹ ਚੰਗੇ ਰਸਤੇ ਵੱਲ ਜਾ ਰਹੀ ਹੈ। ਇਹ ਇੱਕ ਸੰਕੇਤ ਦਿੱਤਾ ਗਿਆ ਹੈ ਐਸਡੀ ਕਾਲਜ ਦੇ ਵਿਹੜੇ ਨੂੰ।